ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਭਾਈ ਕੇਰਾ ਦੇ ਵਿੱਚ, ਜਿਹੜਾ ਭਾਈ ਕੇਰਾ ਲੱਬੀ ਹਲਕੇ ਦਾ ਪਿੰਡ ਹੈ ਤੇ ਇਹ ਪਿੰਡ ਜਿਹੜਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਤੇ ਇੱਥੇ ਹਿਸਟੋਰੀਕਲ ਇੱਕ ਆਪਾਂ ਤੁਹਾਨੂੰ ਬਿਲਡਿੰਗ ਵਿਖਾ ਰਹੇ ਹਾਂ ਤੇ ਬਿਲਡਿੰਗ ਬਾਰੇ ਆਪਾਂ ਇੱਥੋਂ ਦੇ ਵਸਨੀਕਾਂ ਨਾਲ ਪੁੱਛ ਕੇ ਗੱਲਬਾਤ ਕਰਦੇ ਹਾਂ ਵੀ ਇਹ ਬਿਲਡਿੰਗ ਕਦੋਂ ਦੀ ਬਣੀ ਹੈ। ਤੇ ਇਹਨਾਂ ਨੇ ਸਾਨੂੰ ਇਹ ਵੀ ਦੱਸਿਆ ਵੀ ਇੱਥੇ ਲਾਹੌਰੀਆ ਫਿਲਮ ਦੀ ਸ਼ੂਟਿੰਗ ਹੋਈ ਸੀ ਤੇ ਹੋਰ ਵੀ ਕਾਫੀ ਫਿਲਮਾਂ ਦੀ ਇੱਥੇ ਸ਼ੂਟਿੰਗ ਹੋਈ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ, ਇਹ ਬਾਈ ਜੀ ਹੋਰਾਂ ਨੂੰ ਜਿਹੜੇ ਆਪਣੇ ਨਾਲ ਆ, ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਇਹ ਫਿਰ ਇਹਦੀ ਜਿਹੜੀ ਵਿਰਾਸਤ, ਇਹਦੀ ਹਿਸਟਰੀ ਕੀ ਹੈ, ਵੀ ਇਹਨੂੰ ਮਤਲਬ ਇਹਦਾ ਜਿਹੜਾ ਇੰਨੀ ਸੋਹਣੀ ਬਣਾਈ ਹੈ ਤੇ ਇੰਨੀ ਪੁਰਾਣੀ ਹੈ ਜਿਹੜੀ ਖੜੀ ਹੈ ਪਿੰਡ ਭਾਈ ਕੇਰੇ ਦੇ ਵਿੱਚ, ਤੇ ਇਹਦਾ ਇਤਿਹਾਸ ਕੀ ਹੈ, ਉਹ ਆਪਾਂ ਹੁਣ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਹਵੇਲੀ ਭਾਈ ਇੰਦਰ ਸਿੰਘ ਨੇ ਸੰਨ ਉੱਨੀ ਸੌ ਤੀਹ ਵਿੱਚ ਬਣਾਈ ਸੀ। ਕਿਹਾ ਜਾਂਦਾ ਹੈ ਕਿ ਸਰਦਾਰ ਇੰਦਰ ਸਿੰਘ ਦੀ ਹਵੇਲੀ ਬਹੁਤ ਹੀ ਵੱਡੀ ਸੀ ਅਤੇ ਭਾਈ ਇੰਦਰ ਸਿੰਘ ਦੇ ਚਾਰ ਲੜਕੇ ਸਨ। ਵੱਡੇ ਲੜਕੇ ਸਰਦਾਰ ਤਜਿੰਦਰ ਸਿੰਘ ਆਰਮੀ ਵਿੱਚ ਕਰਨਲ ਦੇ ਅਹੁਦੇ ਤੋਂ ਰਿਟਾਇਰ ਹੋਏ। ਉਸ ਤੋਂ ਛੋਟੇ ਲੜਕੇ ਸਰਦਾਰ ਦਵਿੰਦਰ ਸਿੰਘ ਬ੍ਰਿਗੇਡੀਅਰ ਦੇ ਅਹੁਦੇ ਤੋਂ ਰਿਟਾਇਰ ਹੋਏ। ਉਸ ਤੋਂ ਛੋਟੇ ਸਰਦਾਰ ਬਲਜਿੰਦਰ ਸਿੰਘ ਡੀਆਈਜੀ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਹੋਏ। ਚੌਥੇ ਲੜਕੇ ਸਰਦਾਰ ਛਵਿੰਦਰ ਸਿੰਘ ਗੋਆ, ਮਣੀਪੁਰ ਦੇ ਗਵਰਨਰ ਰਹਿ ਚੁੱਕੇ ਹਨ ਅਤੇ ਬਾਅਦ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਪਰਸਨਲ ਸੈਕਟਰੀ ਵਜੋਂ ਨਿਯੁਕਤ ਹੋਏ। ਹਵੇਲੀ ਹੁਣ ਸਰਦਾਰ ਤਜਿੰਦਰ ਸਿੰਘ ਦੇ ਲੜਕੇ ਹਰਿੰਦਰ ਸਿੰਘ ਸਿੱਧੂ ਕੋਲ ਹੈ, ਜੋ ਚੰਡੀਗੜ੍ਹ ਰਹਿੰਦੇ ਹਨ ਅਤੇ ਬਾਕੀ ਤਿੰਨ ਭਰਾਵਾਂ ਨੇ ਆਪਣੇ ਹਿੱਸੇ ਦੀ ਕੋਠੀ ਵੇਚ ਦਿੱਤੀ ਹੈ। ਸਿਰਫ ਹਰਿੰਦਰ ਸਿੰਘ ਸਿੱਧੂ ਦਾ ਹਿੱਸਾ ਹੀ ਬਚਿਆ ਹੈ। ਇਸ ਹਵੇਲੀ ਵਿੱਚ ਲਾਹੌਰੀਆ, ਵਿਦਰੋਹ, ਅੰਗਰੇਜ਼ ਵਰਗੀਆਂ ਫਿਲਮਾਂ ਬਣ ਚੁੱਕੀਆਂ ਹਨ। ਪਿੰਡ ਦੇ ਵਸਨੀਕ ਸਰਦਾਰ ਗੁਰਜੀਤ ਸਿੰਘ ਪੁੱਤਰ ਸਰਦਾਰ ਜੋਗਿੰਦਰ ਸਿੰਘ ਨੇ ਦੱਸਿਆ ਕਿ ਇਹ ਕੋਠੀ ਨੂੰ ਤਿਆਰ ਹੋਣ ਵਿੱਚ ਛੇ ਸੱਤ ਸਾਲ ਦਾ ਸਮਾਂ ਲੱਗਾ ਸੀ। ਇਸ ਪਰਿਵਾਰ ਦਾ ਸੰਬੰਧ ਬਿਆਸ ਡੇਰਾ ਮੁਖੀ ਸਰਦਾਰ ਚਰਨ ਬਾਬਾ ਚਰਨ ਸਿੰਘ ਅਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਰਿਸ਼ਤੇਦਾਰੀ ਵਜੋਂ ਹੈ। ਪਿੰਡ ਵਿੱਚ ਭਾਈ ਇੰਦਰ ਸਿੰਘ ਦੀ ਯਾਦ ਵਿੱਚ ਗਵਰਨਰ ਸਾਹਿਬ ਨੇ ਭਾਈ ਇੰਦਰ ਸਿੰਘ ਡਿਸਪੈਂਸਰੀ ਬਣਾਈ ਹੋਈ ਹੈ। ਪਿੰਡ ਦੇ ਵਸਨੀਕ ਸਰਦਾਰ ਗੁਰਜੀਤ ਸਿੰਘ ਪੁੱਤਰ ਸਰਦਾਰ ਜੋਗਿੰਦਰ ਸਿੰਘ ਨੇ ਦੱਸਿਆ ਕਿ ਉਹ ਹਵੇਲੀ ਦੀ ਕਦੇ ਕਦਾਈ ਸਾਂਭ ਸੰਭਾਲ ਕਰ ਆਉਂਦੇ ਹਨ ਅਤੇ ਹਵੇਲੀ ਦੀ ਚਾਬੀ ਵੀ ਸਰਦਾਰ ਗੁਰਜੀਤ ਸਿੰਘ ਦੇ ਪਾਸ ਹੀ ਹੈ। ਉਹਨਾਂ ਦੱਸਿਆ ਕਿ ਅਸੀਂ ਇਸ ਇਹਨਾਂ ਦੀ ਜ਼ਮੀਨ ਪੰਜਾਹ ਸਾਲ ਤੋਂ ਅਸੀਂ ਵਾਹੁੰਦੇ ਆਏ ਹਾਂ ਅਤੇ ਹੁਣ ਵੀ ਵਾਹੁੰਦੇ ਹਾਂ। ਉਹਨਾਂ ਨੇ ਇਹ ਵੀ ਦੱਸਿਆ
ਇੱਧਰ ਵੀ ਦੇਖ ਲਈਏ, ਆਵਾਜ਼ ਕੱਟ ਕੱਟ ਲਓਗੇ ਬਾਈ?
ਕਿ ਦਿੱਲੀ ਬਾਰਡਰ ਫਿਲਮ ਲੱਗੀ ਹੋਈ ਸੀ ਅਤੇ ਅਚਾਨਕ ਥੀਏਟਰ ਵਿੱਚ ਅੱਗ ਲੱਗ ਗਈ। ਗਵਰਨਰ ਸਾਹਿਬ ਦੀ ਨੂੰਹ, ਪੋਤਾ, ਪੋਤੀ, ਲੜਕੀ, ਦੋ ਧੀਆਂ, ਇੱਕ ਨੌਕਰ ਅੱਗ ਵਿੱਚ ਸੜ ਗਿਆ। ਗੁਰਜੀਤ ਸਿੰਘ ਨੇ ਦੱਸਿਆ ਕਿ ਗਵਰਨਰ ਸਾਹਿਬ ਦੀ ਮੌਤ ਤੋਂ ਬਾਅਦ ਉਹਨਾਂ ਦਾ ਲੜਕਾ ਅਮਰੀਕਾ ਵਿੱਚ ਸੈੱਟ ਹੈ ਅਤੇ ਹੁਣ ਕੋਈ ਵੀ ਪਰਿਵਾਰ ਦਾ ਮੈਂਬਰ ਇਸ ਪਿੰਡ ਵਿੱਚ ਨਹੀਂ ਰਹਿੰਦਾ। ਇਸ ਪਰਿਵਾਰ ਨੂੰ ਆਮ ਤੌਰ ਤੇ ਦਿੱਲੀ ਵਾਲੇ ਪਰਿਵਾਰ ਕਹਿ ਕੇ ਬੁਲਾਉਂਦੇ ਹਨ। ਲੋੜ ਹੈ ਇਹੋ ਜਿਹੀਆਂ ਵਿਰਾਸਤੀ ਚੀਜ਼ਾਂ ਨੂੰ ਸੰਭਾਲਣ ਦੀ। ਇਹ ਹਵੇਲੀ ਕਿਸੇ ਟਾਈਮ ਬਹੁਤ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਸੀ ਅਤੇ ਇਸ ਵਿੱਚ ਗਵਰਨਰ ਸਾਹਿਬ ਦਾ ਪਰਿਵਾਰ ਰਹਿੰਦਾ ਸੀ।
ਵੀ ਐਡੇ ਤਗੜੇ
ਆਹ ਪੁਰਾਣੀਆਂ ਸਵਿੱਚਾਂ ਤੁਸੀਂ ਵੇਖ ਸਕਦੇ ਹੋ ਜੋ ਪੁਰਾਣੀਆਂ ਬਣੀਆਂ ਹੋਈਆਂ ਹਨ।
ਕਨਾਲ ਹੀ ਹੈ, ਕਨਾਲ ਤੋਂ ਵੀ ਘੱਟ ਹੈ ਆਪਾਂ ਪਈ ਇੱਥੇ।
ਇਹ ਹਵੇਲੀ ਬੜੀ ਹੀ ਸ਼ਾਨਦਾਰ ਢੰਗ ਦੇ ਨਾਲ ਬਣਾਈ ਹੋਈ ਹੈ। ਬਹੁਤ ਹੀ ਉੱਚੀ ਤੇ ਸ਼ਾਨਦਾਰ ਹਵੇਲੀ
ਹੁਣ ਮੈਨੂੰ ਮਾਣ ਸੀ, ਮੈਂ ਤਾਂ ਫਿਰ ਬਾਈ ਪਿੰਦਰ ਨੂੰ ਉਹ ਕਹਿੰਦੇ ਮੈਂ ਬਾਹਰ ਆ।
ਇਹ ਤੁਸੀਂ ਜੋ ਵੇਖ ਰਹੇ ਹੋ, ਇਸ ਦੀ
ਤੁਸੀਂ ਕੁਦਰਤੀ ਪਿੰਦਰ ਨੂੰ
ਹੁਣ ਸਾਂਭ ਸੰਭਾਲ ਕੋਈ ਵੀ ਨਹੀਂ ਕਰਦਾ।
ਫ੍ਰੀ ਟਾਈਮ ਉਹ ਤਾਂ ਵਿਚਾਰੇ
ਬਹੁਤ ਵੱਡੀ ਹੇਲੀ ਹਵੇਲੀ ਤਕਰੀਬਨ ਦੋ ਤੋਂ ਢਾਈ ਏਕੜ ਦੇ ਵਿੱਚ ਇਹ ਬਣੀ ਹੋਈ ਸੀ, ਜਦੋਂ ਕਿ ਹੁਣ ਸਿਰਫ ਬਹੁਤ ਥੋੜ੍ਹੀ ਤਕਰੀਬਨ ਕਨਾਲ ਡੇਢ ਕਨਾਲ ਹੀ ਰਹਿ ਗਈ ਹੈ, ਕਿਉਂਕਿ ਬਾਕੀ ਜੋ ਹਿੱਸਾ ਸੀ ਉਹ ਦੂਜੇ ਭਰਾਵਾਂ ਨੇ ਸੇਲ ਕਰ ਦਿੱਤਾ ਹੈ।
ਉਹਦੀਆਂ ਮੈਂ ਬਹੁਤ ਸੀ ਬਣਾਈ ਸੀ। ਵੀ ਸਾਈਡਾਂ ਤੋਂ ਕਨਾਲ ਕਨਾਲ ਲੈਂਦੇ ਜਗ੍ਹਾ, ਗਲ ਬਣਾਉਂਦੇ ਇਹਨੂੰ। ਹੁੰਦੀਆਂ ਹਨਾ ਬਈ,
ਅਤੇ ਹਵੇਲੀ ਦੀ ਆ ਹੁਣ ਚੇਅਰ ਤੁਸੀਂ ਵੇਖ ਰਹੇ ਹੋ, ਕੁਰਸੀ, ਇਹ ਵੀ ਬੜੀ ਪੁਰਾਣੀ ਹੈ ਜੋ ਇੱਥੇ ਸਾਂਭੀ ਹੋਈ ਹੈ, ਪਰ ਹਵੇਲੀ ਨੂੰ ਸਾਂਭਿਆ ਨਹੀਂ ਗਿਆ।
ਪੁਰਾਣਾ ਸਮਾਨ ਸਹੀ ਗੱਲ ਹੈ ਜੀ, ਇਹ ਤਾਂ ਕਰਦੇ ਤਾਂ ਬਹੁਤ ਇਹਨੂੰ ਪਿਆ ਡਾਈਨਿੰਗ
ਹਵੇਲੀ ਦੀ ਦਿੱਖ ਬੜੀ ਹੀ ਸੁੰਦਰ ਤੇ ਸ਼ਾਨਦਾਰ ਸੀ।
ਇਹ ਮੇਰੀ ਤਾਂ ਮੈਨੂੰ ਉਹਨਾਂ ਟਾਈਮਾਂ ਦਾ ਬੋਰਡ ਲਾਉਂਦੇ
ਇਹ ਪੁਰਾਣੀਆਂ, ਇਹ ਵੇਖੋ ਕੀ ਡਿਜ਼ਾਈਨ ਬਣਾਏ ਹੋਏ ਹਨ
ਬਣਾਉਣਾ ਹੋਵੇ ਕਿੰਨੇ ਪੈਸੇ ਲੱਗਦੇ ਹਨਾ ਜੀ।
ਅਤੇ ਕਿੰਨੀ ਸੋਹਣੀ ਇਹ ਹਵੇਲੀ, ਗੇਟ ਬਣੇ ਹੋਏ ਹਨ।
ਪਹਿਲਾਂ ਡੈਡੀ ਬਈ ਜਮਾ ਜਮਾ।
ਇਸ ਹਵੇਲੀ ਵਿੱਚ ਆ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਮੋਟੇ ਗਾਡਰ ਪਾਏ ਹੋਏ ਹਨ।
ਕੋਈ ਗੱਲ ਨਹੀਂ ਬਾਈ, ਜ਼ਰੂਰ ਆਵਾਂਗੇ। ਆ ਗਾਡਰ ਕਿੱਡਾ ਹਾਂ, ਉਹੀ ਮੈਂ ਕਹਿੰਦਾ, ਕਿੱਡਾ ਮੋਟਾ, ਐਡਾ ਵੱਡਾ
ਬਹੁਤ ਹੀ ਜ਼ਿਆਦਾ ਭਾਰੀ ਤੇ ਮੋਟੇ ਗਾਡਰ ਇੱਥੇ ਪਾਏ ਹੋਏ ਹਨ।
ਮੈਂ ਹੀ ਕਹਿ ਲੱਗਾ ਮੈਂ ਯਾਰ
ਕਿੰਨੀ ਸੋਹਣੀ ਛੱਤਾਂ ਬਣਾਈਆਂ ਹੋਈਆਂ ਹਨ ਇਸ ਹਵੇਲੀ ਦੀਆਂ।
ਤੁਸੀਂ
ਭਾਈ ਸਾਹਿਬ ਆਪਾਂ ਨੂੰ ਦੱਸ ਰਹੇ ਹਨ ਕਿ ਇਹ ਜਿਹੜੀ ਹਵੇਲੀ ਦੀਆਂ ਕੰਧਾਂ
ਕਿੱਡਾ ਚੌੜਾ ਇਹਦਾ ਡਿਸਟੈਂਸ,
ਕਿੰਨੀਆਂ ਮਜ਼ਬੂਤ, ਕਿੰਨੀਆਂ ਚੌੜੀਆਂ, ਤੇ ਇਹ ਵੀ ਦੱਸਦੇ ਹਨ ਕਿ ਥੱਲਿਓਂ ਜਦੋਂ ਨੀਆਂ ਪੱਟੀਆਂ ਤਾਂ ਉਹ ਤਿੰਨ ਤੋਂ ਚਾਰ ਫੁੱਟ ਚੌੜੀਆਂ ਕੀਤੀਆਂ ਸਨ।
ਪੁਰਾਤਨ ਹੈ, ਹਿਸਟੋਰੀਕਲ। ਇਹ ਮੈਨੂੰ ਤਾਂ ਹੀ ਯਾਦ ਆ, ਜਦੋਂ ਥੱਲੇ ਨਾ ਡੈਡੀ ਕਹਿੰਦੇ ਸੀ ਆਏ ਆਏ ਕਿਉਂ ਆਏ ਹੈ ਥੱਲੋਂ ਇਦੋਂ ਚੌੜਾ ਕਹਿੰਦੇ। ਅੱਛਾ, ਡੈਡੀ ਦੱਸਦੇ ਆਪਣੇ ਅੰਦਰ ਦੇ ਘਰ। ਹਾਂ ਹਾਂ ਹਾਂ, ਇਹ ਵੀ ਉਦੋਂ ਮੈਰਿਜ ਟਾਈਮ ਕਰਾਇਆ ਸੀ ਨਾ ਰੈਨੋਵੇਸ਼ਨ।
ਇਹ ਗਵਰਨਰ ਸਾਹਿਬ
ਉਦੋਂ ਅੰਕਲ ਦੱਸਦੇ ਸੀ ਦਾ
ਦੀ ਹਵੇਲੀ ਉਹਨਾਂ ਦੇ ਪਿਤਾ ਜੀ ਸਰਦਾਰ
ਉਹ ਲੋਕਾਂ ਵੀ ਲਿਖਿਆ ਬਹੁਤ
ਇੰਦਰ ਸਿੰਘ ਨੇ ਉੱਨੀ ਸੌ ਤੀਹ ਦੇ ਵਿੱਚ ਬਣਵਾਈ ਸੀ।
ਆ ਲਿਖਿਆ ਜੀ ਬਾਈ ਦਾ ਨਾਮ ਮੈਨੂੰ ਉਹ ਉੱਤੇ ਕਾਲਾ ਅੱਖਰ ਆ ਗਿਆ।
ਇਹ ਗੇਟ ਦਾ ਰਸਤਾ ਹੈ ਜਿਹੜਾ ਦੂਜੇ ਪਾਸੇ ਵੀ ਗੇਟ ਖੁੱਲ੍ਹਦਾ ਹੈ ਤੇ ਚਾਰ ਚੁਫੇਰੇ ਇਸ ਦੇ ਗੇਟ ਖੁੱਲ੍ਹਦੇ ਸਨ ਤੇ ਬੜੀ ਹੀ ਵੱਡੀ ਸ਼ਾਨਦਾਰ ਹਵੇਲੀ ਕਿਸੇ ਟਾਈਮ ਸੀ।
ਭਾਗ ਸਿੰਘ ਪਿੱਛੇ ਬਲਕਾਰੂ ਬਲਕਾਰ।
ਇੱਥੇ ਫਿਲਮਾਂ ਵੀ ਬਣੀਆਂ ਹਨ, ਪਰ ਇਸ ਨੂੰ ਸੰਭਾਲਿਆ ਨਹੀਂ ਗਿਆ। ਲੋੜ ਹੈ ਇਸ ਵਿਰਾਸਤੀ ਚੀਜ਼ ਨੂੰ ਸੰਭਾਲਣ ਦੀ। ਉੱਪਰ ਇਹਦੇ ਚੁਬਾਰੇ ਬਣੇ ਹੋਏ ਸਨ। ਪੌੜੀਆਂ ਢਹਿ ਜਾਣ ਕਾਰਨ ਅਸੀਂ ਉੱਪਰ ਚੜ੍ਹ ਨਹੀਂ ਸਕੇ ਤੇ ਉੱਪਰ ਦੀ ਜੋ ਦਿੱਖ ਹੈ ਉਹ ਅਸੀਂ ਦਿਖਾ ਨਹੀਂ ਸਕੇ। ਇਹ ਭਾਈ ਕੇਰਾ ਪਿੰਡ ਦੇ ਵਿੱਚ ਹਵੇਲੀ ਬਣੀ ਹੋਈ ਹੈ ਅਤੇ ਦਿੱਲੀ ਵਾਲਿਆਂ ਦੇ ਨਾਂ ਤੇ ਮਸ਼ਹੂਰ ਹੈ, ਕਿਉਂਕਿ ਗਵਰਨਰ ਸਾਹਿਬ ਜ਼ਿਆਦਾ ਸਮਾਂ ਦਿੱਲੀ ਵਿੱਚ ਗੁਜ਼ਾਰਿਆ। ਇਹ ਜਿਹੜੀ ਗਲੀ ਹੈ, ਇਹ ਗਲੀ ਇਸ ਹਵੇਲੀ ਨੂੰ ਹੁਣ ਜਾਂਦੀ ਹੈ। ਪਹਿਲਾਂ ਸਾਰਾ ਖੁੱਲ੍ਹਾ ਹੀ ਹੁੰਦਾ ਸੀ ਤੇ ਹੁਣ ਇਹ ਸੇਲ ਹੋਣ ਕਾਰਨ ਕਾਫੀ ਜਗ੍ਹਾ ਇਹਦੀ ਸੇਲ ਹੋ ਗਈ ਹੈ। ਇਸ ਕਰਕੇ ਜਿਹੜੀਆਂ ਗਲੀਆਂ ਉਹ ਵੀ ਭੀੜੀਆਂ ਹੋ ਗਈਆਂ ਹਨ। ਤੇ ਪਹਿਲਾਂ ਆਹ ਵੇਖੋ, ਇੱਥੇ ਵੀ ਗਲੀ ਹੁੰਦੀ ਸੀ ਤੇ ਜਿਹੜੀ ਹੁਣ ਇੱਟਾਂ ਲਾ ਕੇ ਬੰਦ ਕੀਤੀ ਹੋਈ ਹੈ, ਤੇ ਇਹ ਗਲੀ ਖੁੱਲ੍ਹੀ ਹੁੰਦੀ ਸੀ ਤੇ ਕਾਫੀ ਜਗ੍ਹਾ ਇੱਥੇ ਖਾਲੀ ਪਈ ਹੁੰਦੀ ਸੀ। ਜਦੋਂ ਇੱਥੇ ਫਿਲਮਾਂ ਵਾਲੇ ਆ ਕੇ ਫਿਲਮਾਂ ਦੀ ਸ਼ੂਟਿੰਗ ਕਰਦੇ ਸਨ। ਇਹ ਵੀ ਭੀੜੀ ਜਿਹੀ ਗਲੀ, ਇਹ ਵੀ ਹਵੇਲੀ ਨੂੰ ਹੀ ਆਉਂਦੀ ਸੀ। ਜਦੋਂ ਕਿਸੇ ਨੇ ਤੁਰ ਕੇ ਆਉਣਾ ਹੁੰਦਾ ਤੇ ਉੱਧਰੋਂ ਵੀ ਇਹ ਨੇੜੇ ਪੈਂਦੀ ਸੀ ਤੇ ਇਹ ਭੀੜੀ ਗਲੀ ਦੇ ਵਿੱਚ ਲੰਘ ਕੇ ਆ ਜਾਇਆ ਕਰਦੇ ਸਨ। ਤੇ ਇਹ ਸਾਰੀ ਜਾਣਕਾਰੀ ਸਾਨੂੰ ਸਰਦਾਰ ਗੁਰਜੀਤ ਸਿੰਘ ਪੁੱਤਰ ਸਰਦਾਰ ਜੋਗਿੰਦਰ ਸਿੰਘ।